ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ 10 ਜੁਲਾਈ ਨੂੰ ਸ਼ਾਮ ਤੋਂ ਦੇਰ ਰਾਤ ਤੱਕ ਦੇ ਮੌਸਮ ਦੀ, ਕਿ ਤਕਰੀਬਨ ਵੀਰੋ ਸ਼ਾਮ ਦੇ 5 ਵਜੇ ਤੋਂ ਲੈ ਕੇ ਰਾਤ ਨੂੰ 9-10 ਵਜੇ ਤੱਕ ਦੇ ਮੌਸਮ ਦੀ, ਕਿ ਕਿੰਨਾ ਖੇਤਰਾਂ ਦੇ ਵਿੱਚ ਵੀਰੋ ਇਹਨਾਂ ਸਮਿਆਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ, ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਦੁਪਹਿਰ ਤੱਕ ਪੰਜਾਬ ਦਾ ਮੌਸਮ ਬਿਲਕੁਲ ਠੀਕ ਠਾਕ ਹੀ ਧੁੱਪ ਵਾਲਾ ਹੀ ਰਹੇਗਾ, ਪਰ ਪਿਛਲੇ ਪਹਿਰ ਵੀਰੋ ਜਦੋਂ ਦੁਪਹਿਰ ਤੋਂ ਬਾਅਦ ਦਾ ਮੌਸਮ ਹੋਵੇਗਾ, ਉਦੋਂ ਜਿੰਨਾ ਖੇਤਰਾਂ ਦੇ ਵਿੱਚ ਧੁੱਪ ਵਧੇਗੀ ਵੀਰੋ, ਗਰਮੀ ਜ਼ਿਆਦਾ ਵਧੇਗੀ, ਉਹਨਾਂ ਖੇਤਰਾਂ ਦੇ ਵਿੱਚ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਕੁਝ ਖੇਤਰਾਂ ਦੇ ਵਿੱਚ ਬਾਰਿਸ਼ ਪੈਣ ਤੋਂ ਬਾਅਦ ਵੀਰੋ ਮੌਸਮ ਫਿਰ ਤੋਂ ਸਾਫ਼ ਹੋ ਜਾਵੇਗਾ। ਸੋ ਇੱਦਾਂ ਇਸ ਦੀਆਂ ਗਤੀਵਿਧੀਆਂ ਵੀਰੋ ਆਪਾਂ ਨੂੰ ਇਸ ਤਰ੍ਹਾਂ ਦੀਆਂ ਹੁਣ ਆਉਂਦੇ ਸਮੇਂ ਦੇ ਵਿੱਚ ਕਿਹੜੇ ਖੇਤਰਾਂ 'ਚ ਦੇਖਣ ਨੂੰ ਮਿਲਣਗੀਆਂ? ਉਹਨਾਂ ਖੇਤਰਾਂ ਦੇ ਵਿੱਚ ਵੀਰੋ ਮੇਨ ਹੋਣਗੇ ਮਾਝੇ ਤੇ ਦੁਆਬੇ ਦੇ ਕੁਝ ਭਾਗ। ਮਾਝੇ ਦੇ ਖੇਤਰ ਵੀਰੋ ਜਿਵੇਂ ਕਿ ਆਪਾਂ ਲਾ ਲਓ ਗੁਰਦਾਸਪੁਰ ਹੋ ਗਿਆ, ਤਰਨਤਾਰਨ ਸਾਹਿਬ ਹੋ ਗਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ, ਕੁਝ ਭਾਗ ਵੀਰੋ ਫਿਰੋਜ਼ਪੁਰ ਦੇ ਤੇ ਕੁਝ ਭਾਗ ਜਲਾਲਾਬਾਦ ਦੇ, ਫਰੀਦਕੋਟ ਕੁਝ ਏਰੀਆ ਵੀਰੋ। ਬਾਕੀ ਜੇ ਆਪਾਂ ਗੱਲ ਕਰੀਏ ਵੀਰੋ ਸ਼ਾਮ ਦੇ ਇਹ ਤੋਂ ਬਾਅਦ 3-4 ਘੰਟੇ ਤੋਂ ਬਾਅਦ ਵੀਰੋ ਹੌਲੀ ਹੌਲੀ ਸਿਸਟਮ ਅੱਗੇ ਮੱਧ ਪੰਜਾਬ ਦੇ ਏਰੀਏ, ਜਿਵੇਂ ਕਿ ਕੁਝ ਭਾਗ ਲੁਧਿਆਣਾ, ਮੋਗਾ ਵੀਰੋ, ਇਹਨਾਂ ਖੇਤਰਾਂ ਤੱਕ ਵੀ, ਮੁਕਤਸਰ ਸਾਹਿਬ ਸ੍ਰੀ, ਇਹਨਾਂ ਵੀਰੋ ਖੇਤਰਾਂ ਦੇ ਵਿੱਚ ਥੋੜ੍ਹਾ ਮੋਟਾ ਆਪਾਂ ਨੂੰ ਜੋ ਮੌਸਮ ਬਦਲਦਾ ਦਿਖਾਈ ਦੇ ਸਕਦਾ। ਕੁਝ ਖੇਤਰਾਂ ਦੇ ਵਿੱਚ ਕੁਝ ਸਮੇਂ ਲਈ ਆਪਾਂ ਨੂੰ ਤੇਜ਼ ਛਾਟੇਦਾਰ ਮੀਂਹ, ਕਿਤੇ ਹਲਕਾ ਮੀਂਹ ਵੀਰੋ, ਕਿਤੇ ਤੇਜ਼ ਹਨੇਰੀ, ਗਰਜ ਚਮਕ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕੁਝ ਖੇਤਰਾਂ ਦੇ ਵਿੱਚ ਵੀਰੋ ਮੀਂਹ ਪੈ ਸਕਦਾ ਹੈ, ਕੁਝ ਖੇਤਰਾਂ ਵਿੱਚ ਸਿਰਫ ਬੱਦਲਵਾਈ ਨਾਲ ਤੇਜ਼ ਹਵਾ ਚੱਲ ਕੇ ਇੱਦਾਂ ਦਾ ਵੀ ਵੀਰੋ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਬਰਸਾਤ ਨਹੀਂ ਵੀ ਹੋ ਸਕਦੀ। ਸੋ ਵੀਰੋ ਇਹਨਾਂ ਖੇਤਰਾਂ ਵਿੱਚ ਜ਼ਿਆਦਾਤਰ ਪੰਜਾਬ ਦੇ ਜੋ ਮਾਝੇ ਦੇ ਖੇਤਰ ਨੇ, ਕੁਝ ਦੁਆਬੇ ਦੇ ਭਾਗ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ 5 ਤੋਂ 4 ਘੰਟੇ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ, ਮੌਸਮ ਦੀ ਹਲਚਲ ਦੇਖਣ ਨੂੰ ਮਿਲੇਗੀ। ਬਾਕੀ ਓਵਰਆਲ ਪੰਜਾਬ ਦਾ ਮੌਸਮ ਵੀਰੋ ਠੀਕ ਠਾਕ ਹੀ ਰਹੇਗਾ। ਬਾਕੀ ਵੀਰੋ ਸ਼ਾਮ ਦੀ ਵੀਡੀਓ ਵਿੱਚ, ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਨੂੰ ਜਿਵੇਂ ਕੋਈ ਜਾਣਕਾਰੀ ਮਿਲੂਗੀ, ਆਪਾਂ ਸਹੀ ਤੋਂ ਸਟੀਕ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।